ਪ੍ਰਸ਼ਾਦਿਆਂ ਦੀ ਕਰਦੀਆਂ ਸੇਵਾ, ਖਬਰ ਹਰਮੰਦਰ ਸਾਹਿਬ ਤੇ ਹੱਲੇ ਦੀ ਆਈ ਸੀ। ਚੌਲ ਖਾਣਿਆਂ ਦੀਆਂ ਜਦੋਂ ਚੜ੍ਹੀਆਂ ਅਸਮਾਨੀ ਚੀਕਾਂ, ਵੰਗਾਰ ਫਿਰ ਰਸ਼ੀਆ ਦੀ ਫੌਜ ਨੂੰ ਪਾਈ ਸੀ। ਬਖਤਰਬੰਦ ਗੱਡੀਆਂ ਜਦੋਂ ਪਹੁੰਚੀਆਂ ਹਰਮੰਦਰ ਦੀ ਜੂਹ ਦੇ ਅੰਦਰ, ਵੇਲਣਾ ਰੱਖ ਕੇ ਪਾਸੇ ਫਿਰ ਰਾਕਟ ਲਾਂਚਰ ਚੁੱਕਿਆ ਸੀ। ਜਦੋਂ ਰਸ਼ੀਆ ਵਾਲੇ ਜਹਾਜ਼ਾਂ ਦੇ ਨਾਲ ਉਤਰਨ ਲੱਗੇ ਛੱਤਾਂ ਤੇ, ਤਾਂ ਸਿੰਘਣੀਆਂ ਨੇ ਹੈਲੀਕਾਪਟਰ ਸੁੱਟਿਆ ਸੀ। ਛੋਟੀ ਉਮਰੇ ਜੋ ਸ਼ਹੀਦ ਹੋਈਆਂ, ਜਨਮ ਤਾਂ ਹੋ ਗਿਆ ਹੋਣਾ ਏ, ਬਸ ਨਿਗਾਹ ਏ ਸਾਡੀ ਆਪਣੇ ਵੱਲ ਨਹੀਂ ਜਾ ਰਹੀ। ਜਿਸ ਦਿਨ ਦੀ ਧੀ ਪੰਜਾਬਣ ਛੱਡ ਕੇ ਸੂਟ ਟੌਪ ਨਾਲ ਜੀਨ ਹੈ ਪਾ ਰਹੀ। ਅੱਗੇ ਦੀ ਦੌੜ ਦੇ ਵਿੱਚ ਸਮੇਂ ਨੇ ਆਵਾਜ਼ ਹੁਣ ਪਿੱਛੇ ਨੂੰ ਮਾਰੀ ਏ। ਬਸ ਭੈਣੋ, ਆਪਣੇ ਆਪ ਨੂੰ ਪਛਾਣੋ, ਸਿੰਘਾਂ ਨੇ ਤਾਂ ਅਵਲ ਦਰਜੇ ਦੀ ਫੌਜ ਵੀ ਫੁੱਲਾਂ ਵਾਂਗ ਖਿਲਾਰੀ ਏ, ਪੱਤਿਆਂ ਵਾਂਗ ਖਿਲਾਰੀ ਏ।